ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਚੱਲੀ ਜਾਂਦਾ ਕੰਮਕਾਰ ਮਾਜਰੀ ਮੋਟਰ ਤੇ ਕੱਦੂ ਦਾ। ਤੇ ਉਹ ਕਿਆਰਾ ਆਪਾਂ ਵਿਚਾਲਲਾ ਦੈੜਤਾ, ਉਣੱਤਰ ਲਿਆਏ ਦੀ ਅੱਜ, ਉਣੱਤਰ ਨਾਲ ਮਿੱਧਿਆ ਵਿਚਾਲਲਾ ਕਿਆਰਾ ਤੇ ਕੱਦੂ ਹੋ ਗਿਆ ਦੀ ਕਾਫੀ ਇਕੱਠਾ। ਤੇ ਅੱਜ ਦੋ ਕਿਆਰੇ ਆਪਣੇ ਆਹ ਭਰ ਗਏ ਦੀ ਤੇ ਦੋ ਕਿਆਰੇ ਇੱਧਰਲੇ ਹੀ ਭਰੇ ਹੋਏ ਨੇ। ਤੇ ਮੂਰੇ ਮੂਰੇ ਉਣੱਤਰ ਦੈੜੀ ਜਾਊਗਾ ਤੇ ਦੂਰੀ ਗੇਲ ਆਪਾਂ ਤਰਤਾਲੀ ਅੱਠ ਸੌ ਤਰਤਾਲੀ ਨਾਲ ਉਹਨੂੰ ਬੈੜ ਲੱਗੇ ਨੇ, ਉਹਦੇ ਨਾਲ ਮਿੱਧ ਦਾਂਗੇ। ਜਿਹੜਾ ਟੰਡਲ ਜੇ ਨੇ ਸਾਰੇ ਵਿੱਚ ਦਬ ਜਾਣਗੇ ਮਿੱਟੀ ਦੇ। ਬਾਕੀ ਉਹ ਪਰਲਾ ਆਪਣਾ ਕੱਲ੍ਹ ਦਾ ਹੀ ਕਰਿਆ ਹੋਇਆ, ਪਹਿਲੇ ਨੰਬਰ ਤੇ ਆ ਕਿਆਰਾ। ਬਾਕੀ ਲਾਈਟ ਚੱਲਦੀ ਆ ਹੁਣ, ਉਹ ਕਿਆਰੇ 'ਚ ਪਾਣੀ ਪਾ ਰਹੇ ਆ। ਬਾਕੀ ਜੂਬੀ ਲੱਗਿਆ ਹੋਇਆ ਟਰੈਕਟਰ ਤੇ ਚਲਾਉਣ। ਬਾਕੀ ਆਪਾਂ ਹੁਣ ਜੂਬੀ ਨੂੰ ਫੜਾਉਂਦੇ ਆ ਟਰੈਕਟਰ, ਇਹਦੇ ਨਾਲ ਇੱਧਰਲੇ ਪਾਸੇ ਦੈੜ ਦੂਗਾ। ਤੇ ਫੇਰ ਇੱਧਰ ਆਪਾਂ ਕਰਦੇ ਆ ਹੁਣ ਦੂਰੀ ਦੂਰ ਬਾਰ ਦੈੜਦੇ ਆ ਬੈੜਾਂ ਨਾਲ। ਫੇਰ ਆਪਾਂ ਛੱਡ ਦੇਣਾ ਇਹਨੂੰ ਕੱਲ੍ਹ ਦਾ ਦਿਨ ਪਾਣੀ ਪਾ ਕੇ, ਤੇ ਪਰਸੋਂ ਨੂੰ ਸਾਰੇ ਖੇਤ ਤਿਆਰ ਕਰਾਂਗੇ। ਬਾਕੀ ਹਲੇ ਮੱਕੀ ਖੜੀ ਆ, ਦੋ ਢਾਈ ਕਿੱਲਿਆਂ ਦਾ ਗੇੜਾ ਜਿਹੜੀ ਟਰੈਕਟਰ ਦੇ ਨਾਲ ਮੱਕੀ ਆ, ਇਹ ਵੱਢਣ ਤੋਂ ਰਹਿੰਦੀ ਹਲੇ ਆਪਣੀ ਆਹ ਮੋਟਰ ਤੇ ਇੱਕ ਉਹ ਮੋਟਰ ਦੇ ਲਵੇ ਆ। ਹੁਣ ਕੱਲ੍ਹ ਨੂੰ ਵੱਢਾਂਗੇ, ਉਹ ਇੱਕ ਟਰਾਲੀ 'ਚ ਪੈ ਜਾਣੀ ਆ ਇਹ, ਤੇ ਫਿਰ ਨਾਲੇ ਇਹਨਾਂ ਦਾ ਕੱਦੂ ਹੋ ਜਾਊਗਾ, ਨਾਲੇ ਜੀਰੀ ਲੱਗ ਜੂਗੀ ਇਹ ਕਿਆਰਿਆਂ 'ਚ ਵੀ। ਬਾਕੀ ਚੱਲੀ ਜਾਂਦਾ ਕੰਮਕਾਰ ਵਧੀਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਲੱਗਿਆ ਹੋਇਆ ਜੂਵੀ ਦੈੜਨ। ਪਤੰਦਰ ਨੇ ਆ ਵਿਚਾਲਲੀ ਬੱਟੇ ਚੱਕਦੀ ਤੀ, ਮੈਂ ਤਾਂ ਗਾਰੇ 'ਚ ਪਾ ਕੇ ਗਿਆ ਕੱਲ, ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ। ਚਲੋ ਹੁਣ ਦੁਬਾਰਾ ਪਾ ਲਾਂਗੇ ਕਹੀ ਨਾਲ, ਹੁਣ ਇਹੀ ਕੁਛ ਕਰ ਸਕਦੇ ਆ, ਹੋਰ ਹੱਲ ਨਹੀਂ ਹੁਣ। ਬਾਕੀ ਮੱਕੀ ਦਾ ਰੇਟ ਦੇਖੋ ਅੱਜ ਨਾਭਾ ਤੇ ਰਾਜਪੁਰੀ ਰਾਜਪੁਰੇ ਮੰਡੀ ਦਾ ਕੀ ਆਉਂਦਾ। ਅੱਜ ਮੌਸਮ ਠੀਕ ਆ ਤੇ ਧੁੱਪਾਂ ਨਿਕਲੀ ਹੋਈ ਆ, ਅੱਜ ਰੇਟ ਦਾ ਫਰਕ ਪਊਗਾ ਸੌ ਡੇਢ ਸੌ ਦਾ ਜਿੱਥੇ ਤੱਕ ਲੱਗਦਾ ਏ। ਬਾਕੀ ਪਤਾ ਕਰ ਲਾਂਗੇ ਤੇ ਕੱਲ ਨੂੰ ਫਿਰ ਆਪਾਂ ਲੈ ਕੇ ਜਾਵਾਂਗੇ ਰਾਜਪੁਰੇ ਮੱਕੀ। ਪਹਿਲਾਂ ਨਾਭੇ ਲੈ ਗਏ ਤੀ, ਹੁਣ ਰਾਜਪੁਰੇ ਲੈ ਕੇ ਜਾਵਾਂਗੇ, ਉੱਥੇ ਦੇਖਾਂਗੇ ਵੀ ਕਿੰਨਾ ਕੁ ਰੇਟ ਦਾ ਫਰਕ ਆ, ਕੀ ਗੱਲਬਾਤ ਆ। ਨਹੀਂ ਤਾਂ ਆਪਾਂ ਹਰੇਕ ਸਾਲ ਰਾਜਪੁਰੀ ਲੈ ਕੇ ਜਾਂਦੇ ਆ। ਤੇ ਉੱਥੇ ਉਦਣ ਪੈ ਗਿਆ ਸੀ ਮੀਂਹ ਰਾਜਪੁਰੇ, ਜਿੱਦਣ ਆਪਾਂ ਮੱਕੀ ਲੈ ਕੇ ਜਾਣਾ ਸੀ, ਤੇ ਨਾਭੇ ਹੈ ਨਹੀਂ ਸੀ, ਉਸੇ ਕਰਕੇ ਆਪਾਂ ਉੱਥੇ ਲੈ ਗਏ ਵੀ ਰਾਜਪੁਰੇ ਆਉਣੀ ਨਹੀਂ ਸੀ ਬੋਲੀ ਮੀਂਹ ਕਰਕੇ, ਤੇ ਨਾਭੇ ਆਪਣੀ ਵਿਕ ਗਈ ਤੀ। ਪਰ ਨਾਭੇ ਸਿਸਟਮ ਹੈ ਨਹੀਂ ਮੰਡੀ ਦਾ ਜਿਹੜੇ ਹਿਸਾਬ ਨਾਲ ਚਾਹੀਦਾ, ਰੇਟ ਰੂਟ ਵੀ ਨਹੀਂ ਲਾਉਂਦੇ ਵਪਾਰੀ, ਏਕਾ ਕਰੀ ਫਿਰਦੇ ਨੇ। ਤੇ ਹੁਣ ਰਾਜਪੁਰੇ ਲੈ ਕੇ ਜਾਵਾਂਗੇ, ਫਿਰ ਤੁਹਾਨੂੰ ਦੱਸਾਂਗੇ ਰੇਟ ਰੂਟ ਤੇ ਵੀਡੀਓ ਪਾਵਾਂਗੇ।
ਬਾਕੀ ਚਲੋ ਕਰ ਦਈਏ ਕੱਦੂ ਉਹ ਕਿਆਰਿਆਂ ਦਾ ਦੋ ਦਾ। ਬਾਕੀ ਆਹ ਖੇਤ ਖੜਾ ਹਲੇ ਆਪਣਾ ਵੱਢਣ ਤੋਂ, ਪੂਰੀ ਪੱਕੀ ਆ ਛੱਲੀ ਇਹ ਵੀ, ਮੱਕੀ ਪੂਰੀ ਪੱਕ ਗਈ ਇਹ ਵੀ। ਐਤਕੀ ਮੀਂਹ ਨੇ ਥੋੜਾ ਜਿਹਾ ਜ਼ਿਆਦਾ ਕੰਮ ਖਰਾਬ ਕਰਿਆ ਹੋਇਆ। ਮੱਕੀ ਦਾ ਰੇਟ ਵੀ ਇਸੇ ਕਰਕੇ ਡਾਊਨ ਆ ਤੇ ਖੇਤ 'ਚ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਮੱਕੀ ਦਾ ਵਢਾਈ ਵੇਲੇ। ਨਾ ਤਾਂ ਪਿੱਛੇ ਬੰਦੇ ਲਾ ਕੇ ਫਿਰ ਚਗਾ ਹੁੰਦੀ ਆ, ਜਿਹੜੀ ਮਾੜੀ ਮੋਟੀ ਛੱਲੀ ਗਿਰਦੀ ਆ ਮਸ਼ੀਨ ਸੁੱਟ ਦਿੰਦੀ ਆ, ਉਹ ਤਾਂ ਮੰਨ ਕੇ ਚੱਲੋ ਮਸ਼ੀਨ ਇਹ ਗਾਰੇ 'ਚ ਦੱਬੇ ਦਿੰਦੀ ਆ। ਆਹ ਦੇਖੋ ਛੱਲੀ ਪੂਰੀ ਪੱਕੀ ਆ ਆਪਣੀ, ਅਠਾਰਾਂ ਨੜਿਨਵੇਂ ਆ ਇਹ, ਪੂਰੀ ਐਨ ਵਧੀਆ ਪੱਕੀ ਹੋਈ ਆ। ਕੱਲ ਨੂੰ ਵੱਢਦੇ ਆ ਤੇ ਆ ਕੱਦੂ ਦਾ ਕੰਮ ਨਿਬੇੜ ਦਈਏ। ਲਓ ਜੀ, ਅੱਜ ਤਿੰਨ ਖੇਤ ਕਰਤੇ ਤਿਆਰ, ਤਿੰਨ ਕਿਆਰੇ, ਦੋ ਪਰੇ ਕਰਤੇ ਤੇ ਇੱਕ ਕਿਆਰਾ ਆਹ ਕਰਤਾ। ਕਹਿਣ ਦਾ ਮਤਲਬ ਦੈੜ ਕੇ ਛੱਡਤੇ ਆਪਾਂ। ਕੱਲ ਨੂੰ ਇੱਧਰਲੇ ਪਾਸਿਓਂ ਤਿਆਰ ਕਰਨ ਲੱਗ ਜਾਂਗੇ, ਘੱਟ ਪਾਣੀ ਰੱਖ ਕੇ। ਤੇ ਬਾਕੀ ਲਾਈਟ ਚੱਲਦੀ ਆ, ਉਣਹੱਤਰ ਦੇ ਮਾਰਤਾ ਆਪਾਂ ਮੋਟਾ ਮੋਟਾ ਜਿਹਾ ਪਾਣੀ। ਉਰੇ ਕੋਈ ਭਾਂਡਾ ਹੈ ਨਹੀਂ ਤੀ ਪਾਣੀ ਮਾਰਨ ਨੂੰ, ਬਾਲਟੀ ਬੂਲਟੀ। ਘਰੇ ਜਾ ਕੇ ਇਹਨੂੰ ਧੋਣੇ ਆ, ਸਮਾਰ ਕੇ ਧੋ ਕੇ ਖੜਾਉਣੇ ਆ, ਫਿਰ ਕੱਲ ਨੂੰ ਵੱਢਣੇ ਆ ਮੱਕੀ। ਤੇ ਚੱਲਦੇ ਆ ਫਿਰ ਕੱਲ ਨੂੰ ਰਾਜਪੁਰੇ ਮੱਕੀ ਵਢਾ ਕੇ। ਬਾਕੀ ਉਹ ਕਿਆਰਾ ਰਹਿ ਗਿਆ ਆਪਣਾ ਇੱਕ ਦੈੜਨ ਤੋਂ, ਇੱਕ ਵਾਰ ਦੈੜਨ ਤੋਂ ਰਹਿ ਗਿਆ, ਇੱਕ ਵਾਰ ਦੈੜ ਤਾਂ ਆਪਾਂ ਉਣਹੱਤਰ ਨਾਲ। ਬਾਕੀ ਕੱਲ ਨੂੰ ਇੱਧਰਲੀ ਲਾਈਨ ਆ ਸਾਰੀ ਉਹ ਤਿਆਰ ਕਰ ਦੇਣੀ ਆ, ਸਿਰੇ ਤੱਕ ਤਿੰਨ ਕਿਆਰੇ ਨੇ, ਇਹ ਆਪਾਂ ਤਿਆਰ ਕਰ ਦੇਣੇ ਨੇ। ਤੇ ਉਦੋਂ ਅਗਲੇ ਦਿਨ ਫਿਰ ਆਹ ਹੋ ਜਾਣਗੇ। ਤੇ ਫਿਰ ਆ ਇੱਧਰ ਜਿਹੜੀ ਕੱਲ ਨੂੰ ਮੱਕੀ ਵੱਢਣੀ ਆ ਇਹ ਤਿਆਰ ਹੋ ਜਾਊਗਾ, ਤੇ ਨਾਲੇ ਉਹ ਪਰਲਾ ਹੋ ਜਾਊਗਾ ਜਿਹੜੀ ਉਹ ਪਰੇ ਮੱਕੀ ਖੜੀ ਆ। ਬਾਕੀ ਹੁਣ ਚੱਲਦੇ ਆ ਪਿੰਡ ਨੂੰ। ਪਾਣੀ ਕਰਤਾ ਆਪਾਂ ਮੋਟਰ ਦਾ ਸੈੱਟ। ਬਾਕੀ ਹਲੇ ਪਰਲੀ ਮੋਟਰ ਤੇ ਵੀ ਵੱਢਣੀ ਆ ਮੱਕੀ, ਉਹ ਦੇਖਦੇ ਆ ਕਿਹੜੇ ਦਿਨ ਵੱਢੀਏ। ਉਹ ਵੀ ਪੱਕੀ ਹੋਈ ਆ ਪੂਰੀ। ਆਇਆ ਹੁਣ ਜੂ ਵੀ ਚੱਲ ਚੱਲੀਏ। ਜੂ ਵੀ ਨਹਾ ਕੇ ਹਟਿਆ, ਕਹਿੰਦਾ ਗਾਰਿਆਂ ਨਾਲ ਲਿਬੜ ਗਿਆ ਬਹੁਤ। ਟਰੈਕਟਰ ਦੀਪੜਿਆ ਇਹਨੇ ਹੁਣ ਗਾਹਣ ਚ, ਸਾਰੀ ਲਬੇੜਤਾ, ਛਤਰੀ ਤੱਕ ਗਾਰਾ ਚਾੜਤਾ। ਹੁਣ ਘੱਟੋ ਘੱਟ ਡੇਢ ਘੰਟਾ ਲਾ ਕੇ ਧੋਣਾ ਪਊਗਾ ਪੂਰੀ ਰੀਝ ਲਾ ਕੇ, ਪੂਰਾ ਗਾਰਾ ਗੂਰਾ ਕੱਢਣਾ ਪਊ ਮੜਗਾਟਾਂ ਚੋਂ, ਤਾਂ ਜਾ ਕੇ ਕਿਤੇ ਗੱਲ ਬਣਨੀ ਆ। ਚੱਲ ਯਾਰ ਚੱਕ, ਪੈਰ ਜੀ ਲੋਟ ਆਉਂਦੇ ਆ, ਪਲੇਟ ਬੰਦ ਕਰੇਂਗੇ ਤੇ ਮੱਕੀ ਉਹ ਭਰ ਦਵੇਂ ਸਾਰੀ ਉਹ। ਚੱਲ ਯਾਰ ਚੱਕ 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 ਟਰੈਕਟਰ।
ਉਹ ਬੜੇ। ਦੇਖੋ, ਇਦਾਂ ਦਾ ਬਣ ਗਿਆ ਖੇਤ ਇਹ। ਸਾਰੇ ਟਾਂਡੇ ਟੁੰਡੇ ਜਿੰਨਾ ਵੀ ਮੱਕੀ ਦਾ ਟਾਂਡੇ, ਪੱਤੇ, ਵੇਸਟ ਦੀ ਸਮਾਨ ਸਾਰੇ ਹੀ ਵਿੱਚ ਰਲਾਤਾ। ਇਹਦਾ ਭੋਰਾ ਵੀ ਕਿਤੇ ਡੱਕਾ। ਇਹਦਾ ਦੋ ਵਾਰ ਮੰਨ ਕੇ ਚਲੋ ਦੱਬੇ ਨੇ ਟਾਂਡੇ ਤੇ ਕੇਰਾਂ ਤਿਆਰ ਕਰਨ ਤੋਂ ਬਾਅਦ ਫੇਰ ਇਦਾਂ ਹੀ ਫੇਰਨਾ ਟਰੈਕਟਰ। ਇਹ ਦੋ ਗੇਲ ਹੈਰੋਂ ਨਾਲ ਤੇ ਦੋ ਗੇਲ ਸੁਭਾਗੀ ਸੱਟ ਕੇ ਤੇ ਜਮਾਂ ਹੀ ਘੱਟ ਪਾਣੀ 'ਚ ਐਨ ਪੂਰੀ ਗੱਲ ਬਣ ਜਾਣੀ ਹੈ ਖੇਤ ਦੀ। ਆ ਗਿਆ ਜੂਵੀ ਵੀ। ਬਹੁਤ ਟਰੈਕਟਰ ਦੀਪੜਿਆ ਜੀ ਇਹਨੇ ਗਾਹਣ 'ਚ, ਕਦੇ ਪਹਿਲੇ ਹਾਈ 'ਚ, ਕਦੇ ਦੂਆ ਹਾਈ ਲਾ ਲਿਆ ਕਰੇ। ਬਹੁਤ ਲੱਛਣ ਜੇ ਕਰਦਾ ਇਹ। ਇਹਨੂੰ ਟਰੈਕਟਰ ਦਾ ਚਾਅ ਬਾਹਲਾ ਏ। ਨਾਲੇ ਆਪ ਲਿਬੜ ਗਿਆ, ਨਾਲੇ ਟਰੈਕਟਰ ਸਾਰੇ ਹੀ ਲਪੇਟਤਾ ਛਤਰੀ ਤੱਕ। ਛਤਰੀ ਦੀ ਆ ਜਿਹੜੀ ਛੱਤ ਹੁੰਦੀ ਆ, ਉਰੇ ਵੀ ਗਾਰਾ ਚਾੜਤਾ ਉਂਗਲ ਉਂਗਲ, ਇੰਨਾ ਦੀਪੜਿਆ ਟਰੈਕਟਰ ਨੇ। ਕਢਾਉਣੇ ਆ ਕੱਲ ਨੂੰ ਤੈਨੂੰ ਵੀ। ਮੱਕੀ ਵੀ ਕਹਿੰਦੀ ਆ ਵੀ ਨਾਲ ਦੀ ਮੇਰੀ ਮੱਕੀ ਵੱਢ ਲਈ, ਵੀ ਮੈਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ। ਕੱਲ ਨੂੰ ਵੱਢਦੇ ਆ ਤੈਨੂੰ, ਫਿਰ ਵੇਚ ਕੇ ਆਉਂਦੇ ਆ ਰਾਜਪੁਰੇ। ਫਿਰ ਤੂੰ ਪਏਂਗੀ ਫੀਡ 'ਚ, ਫੇਰ ਖਾਣਗੇ ਡੰਗਰ, ਫੇਰ ਜਾ ਕੇ ਤੇਰੀ ਕਿਤੇ ਗਤੀ ਹੋਣੀ ਆ।